ਨਾਮ ਜਸਵੀਰ ਸਿੰਘ ਭਾਟੀ, ਪਿੰਡ ਸ਼ੇਰਗੜ੍ਹ, ਮੰਡੀ ਡੱਬਵਾਲੀ, ਜ਼ਿਲ੍ਹਾ ਸਰਸਾ, ਹਰਿਆਣਾ ਤੋਂ ਅਸੀਂ ਆਏ ਹਾਂ ਜੀ।
ਅੱਜ ਕੀ ਸੇਵਾ ਕਰ ਰਹੇ ਹੋ?
ਸੇਵਾ ਜੋ ਗੁਰੂ ਮਹਾਰਾਜ ਨੇ ਸਾਡੇ ਕੋਲੇ ਤਿਲ ਫੁੱਲ ਬਖਸ਼ੀ, ਅਸੀਂ ਪਿੰਡ ਦੇ ਵੱਲੋਂ, ਸਾਰੇ ਪਿੰਡ ਵੱਲੋਂ ਸਮੂਹ ਸੰਗਤ ਨੇ ਸੇਵਾ ਇਕੱਠੀ ਕੀਤੀ ਸੀ। ਉਹਦੇ ਚੋਂ ਅਸੀਂ ਉੱਥੇ ਡੇਰੇ ਦੇ ਵਿੱਚ 1 ਲੱਖ ਰੁਪਈਆ ਦੇ ਆਏ ਸੀ ਆਪਣੇ ਸਰਹਾਲੀ ਸਾਹਿਬ, ਤੇ 1 ਲੱਖ ਰੁਪਈਆ ਇੱਥੇ ਅਸੀਂ ਹੋਰ ਦੇ ਕੇ ਜਾਂਦੇ ਹਾਂ ਡੇਰਾ ਸਾਹਿਬ ਤੇ। ਉਹ ਇੱਥੇ ਜੋ ਸੇਵਾ ਚੱਲਦੀ ਦੇਖ ਕੇ ਬੜਾ ਮਨ ਖੁਸ਼ ਹੋਇਆ। ਜੋ ਬਾਬਾ ਸੁੱਖਾ ਸਿੰਘ ਜੀ ਇੰਨੀ ਜੇ ਅਸੀਂ ਉਹਨਾਂ ਨੂੰ ਬੰਨ੍ਹ ਬੰਨ੍ਹਦਿਆਂ ਫੋਟੋਆਂ 'ਚ ਦੇਖਿਆ ਸੀ, ਅੱਜ ਪ੍ਰਤੱਖ ਦੇਖ ਲਿਆ ਸਾਹਮਣੇ, ਅੱਖਾਂ ਦੇ ਸਾਹਮਣੇ ਵੀ ਕਿੰਨੀ ਸੇਵਾ ਹੋ ਰਹੀ ਹੈ। ਜਿਵੇਂ ਸਰਪੰਚ ਸਾਹਿਬ ਤੇ ਸਾਰੀ ਸੰਗਤ ਸੇਵਾ ਇੱਕ ਇੱਕ ਬੰਦੇ ਦਾ ਨਾਂ ਲਿਖ ਕੇ ਹਰ ਦੁਖੀਏ ਬੰਦੇ ਤੱਕ, ਹਰ ਉਸ ਜਿਹਦਾ ਨੁਕਸਾਨ ਹੋਇਆ ਉਸ ਬੰਦੇ ਤੱਕ ਇੱਥੋਂ ਖਾਦ, ਬੀਜ, ਰੇਹ, ਕੋਈ ਸਹਾਇਤਾ ਜਿਹੜੀ ਉਹ ਪਹੁੰਚ ਰਹੀ ਹੈ। ਤਾਂ ਇੱਥੇ ਆ ਕੇ ਬੜਾ ਮਨ ਖੁਸ਼ ਹੋਇਆ ਸਾਡਾ ਇਹਦੇ ਨਾਲ। ਸਾਡੀ ਸੇਵਾ ਤਾਂ ਕੁਝ ਵੀ ਸੇਵਾ ਨਹੀਂ, ਪਰ ਜੋ ਸੇਵਾ ਸੰਤ ਮਹਾਰਾਜ ਆ, ਇਹ ਸਾਰੀ ਸੰਗਤ ਕਰ ਰਹੀ ਹੈ, ਸਾਰੇ ਵੀਰ ਕਰ ਰਹੇ ਹੈ, ਬਹੁਤ ਵੱਡੀ ਸੇਵਾ ਹੈ। ਜਿੰਨਾ ਸਾਡਾ ਮਨ ਦੁਖੀ ਹੋਇਆ ਸੀ ਇਸ ਤੋਂ ਪਹਿਲਾਂ ਵੀ ਜਿਸ ਢੰਗ ਦੇ ਨਾਲ ਸੇਵਾਵਾਂ ਚੱਲੀਆਂ ਸਨ, ਉਹ ਸੇਵਾਵਾਂ ਦੇ ਵਿੱਚ ਸਾਨੂੰ ਇਹ ਸੀਗਾ ਵੀ ਪਤਾ ਨਹੀਂ ਕਿਸੇ ਉਸ ਗਰੀਬ ਤੱਕ, ਉਸ ਤੱਕ ਪਹੁੰਚ ਸਕੂ ਰਾਸ਼ਨ ਜਾਂ ਉਸ ਗਰੀਬ ਤੱਕ ਖਾਦ ਬੀਜ ਪਹੁੰਚ ਸਕੂ। ਪਰ ਅੱਜ ਸੰਤੁਸ਼ਟੀ ਮਿਲੀ ਮਨ ਨੂੰ ਵੀ ਹਰ ਉਸ ਦੁਖੀ ਉਸ ਬੰਦੇ ਤੱਕ ਜਿਹਦਾ ਨੁਕਸਾਨ ਹੋਇਆ ਉਹਦੇ ਤੱਕ ਸੰਤਾਂ ਦੀ ਮਿਹਰਬਾਨੀ ਦੇ ਨਾਲ, ਸੰਗਤਾਂ ਦੀ ਮਿਹਰਬਾਨੀ ਦੇ ਨਾਲ, ਇਹਨਾਂ ਸਰਪੰਚਾਂ ਭਾਈਚਾਰੇ ਦੀ ਮਿਹਰਬਾਨੀ ਦੇ ਨਾਲ ਇਹ ਐਡਾ ਵੱਡਾ ਜਿਹੜਾ ਉਪਰਾਲਾ ਹੈ, ਉਹ ਹਰ ਉਸ ਨੁਕਸਾਨ ਦਾ ਜਿਹਦਾ ਨੁਕਸਾਨ ਹੋਇਆ ਉਹਦੀ ਭਰਪਾਈ ਵਾਸਤੇ ਉਹਦੇ ਤੱਕ ਪਹੁੰਚ ਰਿਹਾ। ਭਰਪਾਈ ਤਾਂ ਨਹੀਂ ਹੋ ਸਕਦੀ, ਨੁਕਸਾਨ ਬਹੁਤ ਵੱਡਾ ਹੋਇਆ, ਨਾ ਇਹ ਸਰਕਾਰਾਂ ਪਹੁੰਚੀਆਂ ਤੇ ਨਾ ਸਰਕਾਰਾਂ ਦੀ ਉਮੀਦ ਹੈ, ਪਰ ਜੋ ਸੰਤ ਮਹਾਂਪੁਰਸ਼ਾਂ ਨੇ ਕੀਤਾ ਉਹਨਾਂ ਤੋਂ ਬਹੁਤ ਵੱਡੀ ਉਮੀਦ ਤੋਂ ਵੀ ਉੱਤੋਂ ਦੀ ਅੱਗੇ ਜਾ ਕੇ ਕੰਮ ਹੋਇਆ। ਤੇ ਜਿਹੜਾ ਬਾਹਰਲੀਆਂ ਸਟੇਟਾਂ ਨੇ ਸਾਥ ਦਿੱਤਾ ਇਸ ਵਾਰੀ ਪੰਜਾਬ ਦਾ, ਮੇਰਾ ਖਿਆਲ ਇਸ ਤੋਂ ਪਹਿਲਾਂ 70 ਸਾਲ ਦੀ ਉਮਰ ਲੈ ਲਈ ਅਸੀਂ ਨਹੀਂ ਦੇਖਿਆ। ਬਹੁਤ ਹਰਿਆਣੇ ਦਾ ਬੱਚਾ ਬੱਚਾ, ਮੇਵਾਤ ਦਾ ਬੱਚਾ ਬੱਚਾ, ਰਾਜਸਥਾਨ ਦਾ, MP, Madhya Pradesh, Maharashtra ਤੱਕ ਜਿਹੜੀਆਂ ਸਹਾਇਤਾਵਾਂ ਟਰੈਕਟਰਾਂ 'ਤੇ ਲੈ ਲੈ ਕੇ ਜੋ ਸਹਾਇਤਾ ਲੋਕ ਆਏ ਨੂੰ ਬਹੁਤ ਵੱਡੀ ਸੇਵਾ ਹੋਈ ਹੈ। ਤੇ ਉਸ ਸੇਵਾ ਦੇ ਵਿੱਚ ਅਸੀਂ ਵੀ ਤਿਲ ਫੁੱਲ ਸੇਵਾ ਆਪਣੀ ਕੀਤੀ ਹੈ। ਬਹੁਤ ਬਹੁਤ
ਪਹਿਲਾਂ ਵੈਰੀਫਾਈ ਕਰਨ ਆਏ ਸੀਗਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਹਾਂਜੀ,
ਪਹਿਲਾਂ ਵੈਰੀਫਾਈ ਕੀਤਾ ਆ ਕੇ ਵੀ ਕਿਹਨੂੰ ਕਿਹਨੂੰ ਜ਼ਰੂਰਤ ਹੈ ਜਾਂ ਕਿਸ ਤਰ੍ਹਾਂ?
ਨਹੀਂ, ਅਸੀਂ 2-3 ਵਾਰੀ ਪਹਿਲਾਂ ਆ ਚੁੱਕੇ ਹਾਂ। ਜਦੋਂ ਹੜ੍ਹ ਮੌਕੇ 'ਤੇ ਆਏ ਸੀ ਉਸ ਟਾਈਮ 'ਤੇ ਵੀ ਆਏ ਸੀ, ਕੋਈ ਸੇਵਾਵਾਂ ਵੀ ਅਸੀਂ ਉਦੋਂ ਉਸ ਟਾਈਮ 'ਤੇ ਕਰਕੇ ਗਏ ਸੀ। ਉਸ ਤੋਂ ਬਾਅਦ ਵੀ ਫਿਰ ਆਏ ਆ ਕਈ ਜਗ੍ਹਾ 'ਤੇ, ਪਰ ਜਿਹੜੀ ਸੇਵਾ ਅਸੀਂ ਅੱਜ ਵੇਖੀ ਆ ਉਹ ਅਸੀਂ ਉਹਨਾਂ ਸੇਵਾਵਾਂ ਤੋਂ ਕਾਫੀ ਅੱਗੇ ਦੇਖੀ ਆ। ਉਹਦਾ ਬਹੁਤ ਵੱਡਾ ਸਾਨੂੰ ਅੱਜ ਜਿਹੜਾ ਸਾਡਾ ਮਨ ਖੁਸ਼ ਹੋਇਆ। ਪਹਿਲਾਂ ਜਿਹੜੀਆਂ ਅਸੀਂ ਗੱਲਾਂ ਸੁਣਦੇ ਸੀ, ਉੱਥੇ ਖੋਹਿਆ ਜਾਂਦਾ ਜੀ, ਉੱਥੇ ਐਂ ਹੋ ਜਾਂਦਾ ਜੀ, ਠੀਕ ਹੈ, ਨੁਕਸਾਨ ਹੋਇਆ ਸੀ ਉਦੋਂ ਬੰਦੇ ਆਉਂਦੇ ਵੀ ਸੀ ਅਤੇ ਸੇਵਾਵਾਂ ਵੀ ਬਹੁਤ ਹੋਈਆਂ ਸੀ। ਅਸੀਂ ਉੱਥੇ ਵੀ ਬਹੁਤ ਪ੍ਰਚਾਰ ਕੀਤਾ ਵੀ ਆਪਣਾ ਹੱਕ ਬਣਦਾ, ਜਿੰਨਾ ਇਸ ਵਾਰੀ ਪੰਜਾਬ 'ਤੇ ਵਜਨ ਪਿਆ ਉਨਾ ਹਰਿਆਣਾ ਉੱਠ ਕੇ ਨਾਲ ਚੱਲੇ ਅਤੇ ਚੱਲਿਆ। ਸਾਡੀ ਅਪੀਲ ਸੁਣੀ, ਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਅਪੀਲ ਕੀਤੀ, ਸਾਡੀ ਅਰਦਾਸ ਗੁਰੂ ਮਹਾਰਾਜ ਨੇ ਸੁਣੀ ਅਤੇ ਇੱਥੋਂ ਤੱਕ ਜਿਹੜੀ ਅਸੀਂ ਪਹੁੰਚੇ ਹਾਂ ਅਤੇ ਇਹ ਜਿਹੜੀਆਂ ਸੇਵਾਵਾਂ ਉਹਨਾਂ 'ਚ ਸਾਡੇ ਹਿੱਸੇ ਪਏ ਆ।
ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਸੰਤ ਬਾਬਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ ਤੋਂ ਆਏ ਜੀ।
ਅੱਜ ਕੀ ਸੇਵਾ ਕੀਤੀ ਹੈ?
ਅਸੀਂ ਜੀ ਪਹਿਲੋਂ ਬੰਨਾਂ ਦੀ ਸੇਵਾ ਚੱਲਦੀਆਂ ਰਹੀਆਂ ਜੀ। ਐਤਵਾਰ ਜਿਹੜੇ ਬੰਨ ਸੰਪੂਰਨ ਹੋਏ ਆ ਤੇ ਸੰਗਤ ਦੀ ਮੰਗ ਸੀ ਵੀ ਪਹਿਲੋਂ ਬਾਬਾ ਜੀ ਆ ਖੇਤੀ ਦਾ ਕਾਰਜ ਕੀਤਾ ਜਾ ਕਣਕ ਬੀਜਣ ਦਾ। ਹੁਣ ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦੇ ਮਹਾਂਪੁਰਸ਼ ਨਿਰੰਤਰ ਸੇਵਾ ਚੱਲ ਰਹੀਆਂ ਜੀ ਖਾਦ ਬੀਜ ਦੀ। ਉਹ ਸੰਗਤਾਂ ਭਾਈ ਸਾਹਿਬ ਡੱਬਵਾਲੀ ਤੋਂ ਆਏ ਆ, ਹੋਰ ਵੀ ਸੰਗਤਾਂ ਬਹੁਤ ਸਹਿਯੋਗ ਕਰ ਰਹੀਆਂ ਤੇ ਗਾਂਹ ਵੀ ਕਰਨ।
ਸੇਵਾ ਚੱਲਦੀ ਰਹੂ ਜਿੰਨੇ ਤੱਕ ਸੰਗਤ ਦੀ ਜ਼ਰੂਰਤ?
ਹਾਂ, ਜਿੰਨਾ ਚਿਰ ਇੱਥੇ ਕਾਰਜ ਪੂਰਾ ਸਹੀ ਨਹੀਂ ਹੁੰਦਾ, ਉਨਾ ਚਿਰ ਸੇਵਾ ਚੱਲਦੀ ਹੈ।
ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਵਿੰਦਰ ਸਿੰਘ ਸੰਧੂ ਆ, ਪਿੰਡ ਮੇਰਾ ਮੰਦਰਾਂ ਵਾਲਾ ਵਾ।
ਹਾਂਜੀ।
ਅਸੀਂ ਮਹਾਂਪੁਰਸ਼ਾਂ ਅੱਗੇ ਮੰਨ ਲਓ ਪਹਿਲਾਂ ਬੇਨਤੀ ਕੀਤੀ ਸੀ ਕਿ ਸਾਡੇ ਜਿਹੜੇ ਬੰਨ੍ਹ ਆ, ਜਿਹੜੇ ਦਰਿਆ ਦੇ ਜਿਹੜੇ ਟੁੱਟ ਚੁੱਕੇ ਆ, ਉਹਨਾਂ ਦੀ ਸੇਵਾ ਕੀਤੀ ਜਾਵੇ। ਫਿਰ ਬਾਬਿਆਂ ਨੇ ਮੰਨ ਲਓ ਕਿ ਆ ਕੇ ਫਿਰ ਬੰਨਾਂ ਦਾ ਜਾਇਜ਼ਾ ਲਿਆ ਪਹਿਲਾਂ, ਫਿਰ ਉਹਨਾਂ ਦੀ ਸੇਵਾ ਸ਼ੁਰੂ ਕੀਤੀ। ਬੰਨਾਂ ਦੀ ਸੇਵਾ ਤੋਂ ਬਾਅਦ 'ਚ ਜੋ ਜ਼ਿਮੀਂਦਾਰਾਂ ਦੇ ਮੰਨ ਲਓ ਇੱਥੋਂ ਵੇਖੇ ਸਾਰਿਆਂ ਦੇ ਭੈਣ ਭਰਾਵਾਂ ਦੇ, ਉਹਦੇ ਮੁਤਾਬਕ ਬਾਬਾ ਜੀ ਨੂੰ ਫਿਰ ਅਸੀਂ ਬੇਨਤੀ ਕੀਤੀ ਸਾਰੇ ਇਲਾਕੇ ਨੇ ਕਿ ਸਾਨੂੰ ਇੱਕ ਬੀਜ ਖਾਦ ਦੀ ਜੇ ਮੰਨ ਲਓ ਸਹਾਇਤਾ ਹੋ ਜੇ ਤੇ ਸਾਰਾ ਇਲਾਕਾ ਜਿਹੜਾ ਵਾ ਮੰਨ ਲਓ ਪਾਣੀ ਦੀ ਮਾਰ ਹੇਠਾਂ ਆਇਆ ਵਾ, ਜਿੰਨਾ ਏਰੀਆ ਆਇਆ ਵਾ ਉਹ ਮੰਨ ਲਓ ਇੱਕ ਵਾਰ ਫੇਰ ਮੰਨ ਲਓ ਪੈਰਾਂ ਸਿਰ ਹੋ ਜਾਊਗਾ ਜੇ ਸਹਾਇਤਾ ਕਰ ਦੋਗੇ ਤਾਂ। ਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਇੰਨੇ ਕੁ ਮੰਨ ਲਓ 10 ਕੁ ਪਿੰਡਾਂ ਦੀ ਪਹਿਲਾਂ ਆਪਾਂ ਕੀ ਕਿਹਾ ਸੀ, ਲੇਕਿਨ ਮੰਨ ਲਓ 10 ਪਿੰਡਾਂ ਤੋਂ ਬਾਅਦ 'ਚ ਮੰਨ ਲਓ ਕਿ ਗਾੜੀ ਗਾੜੀ ਪਿੰਡ ਜਿੱਦਾਂ ਜਿੱਦਾਂ ਸੇਵਾ ਹੁੰਦੀ ਜਾਂਦੀ ਆ, ਸੰਗਤ ਦੇ ਸਹਿਯੋਗ ਨਾਲ ਗਾੜੀ ਗਾੜੀ ਪਿੰਡ ਜਿਹੜੇ ਮੰਨ ਲਓ ਵੱਧਦੇ ਜਾਂਦੇ ਆ। ਜਿੱਦਾਂ ਹੁਣ ਮੰਨ ਲਓ 3-4 ਪਿੰਡ ਸਾਡੇ ਕੋਲ ਹੋਰ ਆ ਗਏ ਆ, ਤੇ ਇੱਦਾਂ ਕਰਕੇ ਪਿੰਡਾਂ ਦੀ ਸੇਵਾ ਹੁੰਦੀ ਆ। ਸੰਤ ਬਾਬਾ ਸੁੱਖਾ ਸਿੰਘ ਹੋਣਾ, ਸੰਤ ਬਾਬਾ ਹਾਕਮ ਸਿੰਘ ਹੋਣੀ।
ਕਿੰਨੀ ਲਾਗਤ ਦਾ ਬੀਜ ਵੰਡਿਆ ਗਿਆ ਹੁਣ ਤੱਕ?
ਸਾਡੇ ਕੋਲ ਲਗਭਗ 25 ਤੋਂ 26 ਲੱਖ ਰੁਪਏ ਦਾ ਜਿਹੜਾ ਬੀਜ ਖਾਦ ਆ ਉਹ ਵੰਡਿਆ ਗਿਆ ਵਾ।
ਠੀਕ ਹੈ ਜੀ।
ਹਾਂਜੀ।
ਕਿੰਨਾ ਪਤਾ ਕੋਈ ਅੰਦਾਜ਼ਾ ਹੈ ਕਿਹੜੇ ਕਿਹੜੇ ਪਿੰਡਾਂ 'ਚ ਵੰਡਿਆ ਗਿਆ?
ਹਾਂਜੀ, ਸਾਡੇ ਕੋਲ ਸਾਰੇ ਹੈਗੇ ਆ। ਜਿੱਦਾਂ ਮੰਨ ਲਓ ਕਿ ਰੜੇ ਵਾਲੀ ਆ, ਰੜੇ ਵਾਲੀ ਪਿੰਡ ਦੇ ਵਿੱਚ ਜਿਹੜਾ ਰਕਬਾ ਖਰਾਬ ਹੋਇਆ ਸੀ ਉਹ ਮੰਨ ਲਓ 80 ਏਕੜ ਖਰਾਬ ਹੋਇਆ ਸੀ। ਉਹ 80 ਏਕੜ ਦੀ ਮੰਨ ਲਓ ਜਿੰਨੀ ਬਣੀ ਸੀ ਉਹ ਆਪਾਂ ਮੰਨ ਲਓ ਉੱਥੇ ਸੇਵਾ ਕੀਤੀ ਸੀ ਖਾਦ ਬੀਜ ਦੀ। ਭਗਵਾਨਪੁਰਾ ਪਿੰਡ ਜਿਹੜਾ ਵਾ ਉੱਥੇ ਮੰਨ ਲਓ 117 ਏਕੜ ਜਿਹੜਾ ਮੰਨ ਲਓ ਉਹਦੀ ਸੇਵਾ ਕੀਤੀ ਅਸੀਂ। ਪੰਡੋਰੀ ਮੰਨ ਲਓ ਕਿ 100 ਏਕੜ ਦੀ ਸੇਵਾ ਕੀਤੀ ਆ। ਅਤੇ ਇੱਦਾਂ ਹੀ ਮੰਨ ਲਓ ਚੰਡੀਗੜ੍ਹ ਬਾਦੀ ਆ, ਚੰਡੀਗੜ੍ਹ ਬਾਦੀ ਅਸੀਂ 350 ਏਕੜ ਦੀ ਸੇਵਾ ਕੀਤੀ ਆ ਖਾਦ ਦੀ। ਜੇ ਸੇਵਾ ਇੱਦਾਂ ਹੀ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਇੱਦਾਂ ਹੀ ਚੱਲਦੀ ਰਹੂਗੀ।
ਸੇਵਾ ਚੱਲਦੀ ਰਹੂ ਇਦਾਂ ਹੀ ਨਿਰੰਤਰ?
ਅਸੀਂ ਪਿੰਡ ਕਤਲਿਆਂ ਤੋਂ ਹਰਦੇਵ ਸਿੰਘ, ਪਿੰਡ ਕਤਲਿਆਂ ਤੋਂ ਸਰਪੰਚ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ ਸਾਡੇ ਸਾਰੇ ਇਲਾਕੇ ਦੇ ਵਿੱਚ। ਉਹਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਜੀ ਸੁੱਖਾ ਸਿੰਘ ਸਰਹਾਲੀ ਵਾਲਿਆਂ ਨੇ ਬੰਨ੍ਹ ਦੀ ਸੇਵਾ ਕੀਤੀ। ਉਸ ਤੋਂ ਬਾਅਦ ਵਿੱਚ ਬੰਨ੍ਹ ਬੰਨ੍ਹ ਕੇ ਹੁਣ ਕਣਕ ਦੀ ਬਿਜਾਈ ਦੇ ਵਿੱਚ ਬਾਬਾ ਜੀ ਹੋਣਾਂ ਵੱਲੋਂ ਸਾਡੇ ਪਿੰਡ ਕਤਲੇ ਨੂੰ 200 ਬੋਰੀ ਖਾਦ ਦੀ, 200 ਬੋਰੀ ਬੀਜ ਦੀ ਅੱਜ ਵੰਡਣ ਚੱਲੇ ਆ। ਅਤੇ ਸਾਰੇ ਪਿੰਡ ਦੀ ਸੰਗਤ ਵੱਲੋਂ ਅਸੀਂ ਬਾਬਾ ਜੀ ਸੁੱਖਾ ਸਿੰਘ, ਉਹਨਾਂ ਦੀ ਨਾਲ ਟੀਮ ਜਤਿੰਦਰਪਾਲ ਸਿੰਘ ਜੀ ਬੰਟੀ ਪਿੰਡ ਮੰਦਰਾਂ ਵਾਲਾ, ਗੁਰਬਿੰਦਰ ਸਿੰਘ ਜੀ ਪਿੰਡ ਮੰਦਰਾਂ ਵਾਲਾ ਅਤੇ ਸਾਰੇ ਮਹਾਂਪੁਰਖਾਂ ਦਾ, ਸੁੱਖਾ ਸਿੰਘ ਬਾਬਾ ਜੀ ਦੇ ਨਾਲ ਉਹਨਾਂ ਦੇ ਸੇਵਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜੀ ਇਹ ਤੋਂ ਇਲਾਵਾ ਵੀ ਬੰਨ੍ਹ ਤੋਂ ਇਲਾਵਾ ਸਾਡੇ ਪਿੰਡ ਮਤਲਬ ਖਾਦ ਬੀਜ ਦੀ ਸੇਵਾ ਕੀਤੀ ਹੈ। ਉਸ ਤੋਂ ਇਲਾਵਾ ਹੋਰ ਬਾਬਾ ਜੀ ਕਹਿੰਦੇ ਆ ਵੀ ਅਸੀਂ ਸਕੂਲ ਅਤੇ ਕਾਲਜ ਦੀ ਮਤਲਬ ਇਲਾਕੇ ਦੀ ਸੇਵਾ ਨੂੰ ਮੰਗ ਨੂੰ ਮੁੱਖ ਰੱਖਦਿਆਂ ਆ ਉਹ ਵੀ ਇਲਾਕੇ ਨੂੰ ਮਤਲਬ ਬਣਵਾ ਕੇ ਦੇਣਗੇ। ਅਸੀਂ ਬਾਬਾ ਜੀ ਦਾ ਸਾਰੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਫਾਇਦਾ ਹੋਇਆ ਇਹਦੇ ਨਾਲ ਸੰਗਤ ਨੂੰ?
ਬਹੁਤ ਫਾਇਦਾ ਹੋਇਆ ਜੀ, ਸਾਡੇ ਸਾਰੇ ਇਲਾਕੇ ਨੂੰ ਹੀ ਫਾਇਦਾ ਹੋਇਆ, ਸਾਡੇ ਇਕੱਲੇ ਪਿੰਡ ਨੂੰ ਨਹੀਂ, ਸਾਰੇ ਇਲਾਕੇ ਨੂੰ ਹੀ ਬਹੁਤ ਫਾਇਦਾ ਹੋਇਆ ਬਾਬਾ ਜੀ ਦੇ ਸਹਿਯੋਗ ਦੇ ਨਾਲ। ਹੁਣ ਕਣਕਾਂ ਜਿਹੜੀਆਂ ਵਾ ਬੀਜੀਆਂ ਚੱਲੀਆਂ ਵਾ, ਜਿਹੜੀਆਂ ਹੜ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਸੀ, ਬਹੁਤ ਬਹੁਤ ਫਾਇਦਾ ਆ।
ਕਿਸੇ ਘਰ ਨਾ ਸੇਵਾ ਕਰਦੇ ਤਾਂ ਲੱਗਦਾ ਕਣਕ ਬੀਜਣੀ ਔਖੀ ਸੀ।
ਬਹੁਤ ਮੁਸ਼ਕਲ ਸੀ। ਸਾਡੇ ਇਲਾਕੇ ਦੇ ਵਿੱਚ ਕਈ ਇਹੋ ਜਿਹੇ ਗਰੀਬ ਮਤਲਬ ਪਰਿਵਾਰ ਨੇ ਜਿਨ੍ਹਾਂ ਦੇ ਸਾਰਾ ਸਾਰਾ ਝੋਨਾ ਹੀ ਖਰਾਬ ਹੋ ਗਿਆ ਸੀ। ਉਹਦੇ ਨਾਲ ਹੁਣ ਸਾਰਿਆਂ ਨੂੰ ਮਤਲਬ ਥੋੜ੍ਹਾ ਜਿਹਾ ਬਹੁਤ ਬਹੁਤ ਸਹਿਯੋਗ ਹੋਏਗਾ, ਉਹਨਾਂ ਦੀ ਕਣਕ ਬੀਜੀ ਜਾਣੀ ਆ, ਗਾਂਹ ਵਾਸਤੇ ਉਹਨਾਂ ਦਾ ਖਰਚਾ ਪਾਣੀ ਚੱਲ ਜਾਏਗਾ ਅਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।